ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ ਜੀ। ਕੰਮ ਖਿੱਚਦਾ ਭਾਈ ਸਾਰਾ ਅੱਜ, ਸਾਰਾ ਤੁਹਾਨੂੰ ਦੱਸਦੇ ਆਂ ਵੀ ਅੱਜ ਕਿਆ ਕੁਛ ਕੀਤਾ, ਕਿਆ ਕੁਛ ਦਿਨ 'ਚ ਹੋਇਆ। ਮਿਸਤਰੀ ਦੇ ਪੁੱਛ ਲੈਂਦੇ, ਮਿਸਤਰੀ ਜਿਹੜੇ ਇੱਟ ਲਾਉਣੀ ਔਖੀ ਸੌਖੀ ਆ ਇਹ ਕਿਸ ਹੈ? ਦੂਜੀ ਨਾਲੋਂ ਸੌਖੀ ਆ? ਲੋ ਭਾਈ ਮਿਸਤਰੀ ਨੇ ਕਹਿੰਦਾ ਵੀ ਦੂਜੀ ਇੱਟ ਨਾਲ ਹੈ ਇੱਕ ਸਾਰ ਆ ਵੀ ਜਿਹੜਾ ਇਹਦਾ ਸਾਈਜ਼ ਐਨ ਪੂਰਾ ਪ੍ਰੋਪਰ ਆ, ਇੱਕ ਸਾਰ ਦੀ ਇੱਟ ਆ ਇਹ। ਹਾਂ, ਕਿੱਥੇ ਆ?
ਆ ਪਾਈਏ ਪਿੱਛੇ।
ਕੱਟਿਆ ਹੈਗਾ?
ਉਹ ਤਾਂ ਮੈਨੂੰ ਜ਼ਿਆਦਾ ਪੈਂਦੀ ਆ।
ਹਾਂ, ਉਹ ਵੈਰੀ ਗੁੱਡ, ਪਹਿਲਾਂ ਹੀ ਕੱਟ ਕੱਟ ਕੇ ਰੱਖ ਲਏ ਪੀਸ।
ਰਾਤ ਤੇ ਮੈਂ ਡੇਲੀਆਂ ਹੀ ਬਣਾ ਲਾ।
ਹਾਂ, Very good.
ਉਹਦਾ ਲਾਈਟ ਦਾ ਨਹੀਂ ਪਤਾ।
ਅਸੀਂ ਨਾ ਬਈ ਇੱਕ ਚੀਜ਼ ਲਿਆਂਦਾ ਮਸ਼ੀਨ ਕੱਟਣ ਵਾਸਤੇ, ਆਪਣੀ ਉਹ ਲਿਆਂਦੀ ਇੱਥੇ। ਮੈਂ ਕਿਸੇ ਮੰਗ ਮੰਗਾਈ ਨਾਲੋਂ ਨਾ ਆਪਣੀ ਉਹ ਲਿਆਂਦੀ ਬਾਪੂ, ਠੀਕ ਨਹੀਂ ਬਾਈ?
ਠੀਕ ਠੀਕ ਆ, ਜਾ ਲੋੜ ਤਾਂ ਪੈਂਦੀ ਰਹਿਣੀ ਆ।
ਹਾਂ ਬਾਪੂ, ਮੋਟਰ ਪਰ ਜਾਣਾ ਪੈਣਾ ਤੈਨੂੰ ਅੱਜ।
ਕੋਈ ਨੀ।
ਹੈਂ, ਉਹ ਪਤਾ ਕਿਉਂ? ਉੱਥੇ ਬਣਾਇਆ ਆਪਾਂ ਨੇ ਮੁਰਗਾ।
ਹਾਂ।
ਹਾਂ, ਹੈ ਨਾ, ਬੰਦੇ ਨੇ ਆਪਣੇ ਲਾਉਣਾ ਲਾਂਭਾ ਸਾਰਿਆਂ ਦਾ। ਇਹਨਾਂ ਨੂੰ ਮੈਂ ਕਿਹਾ ਸੀ, ਪਰ ਕੱਲ੍ਹ ਸਾਡੇ ਕੋਲ ਟਾਈਮ ਤਾਂ ਹੈਗਾ, ਪਰ ਮੇਰੇ ਕੋਲ ਟਾਈਮ ਨਹੀਂ ਤਾਂ ਹੈਗਾ। ਮੇਰੇ ਕੋਲ ਇੰਨਾ ਕੱਲ੍ਹ ਨੱਠ ਭੱਜ ਪਈ ਸੀ, ਮੈਂ ਕਿਹਾ ਵੀ ਕੱਲ੍ਹ ਨੂੰ ਕੰਮ ਖਿਚਾਵਾਂ ਸਾਰਾ ਆਹ। ਪਰ ਸਾਰਾ ਕੰਮ ਖਿੱਚਣ ਦੇ ਬਾਵਜੂਦ ਫਿਰ ਮੈਂ ਕਿਹਾ ਜੇ ਹੁਣ ਮੈਂ ਅੱਜ ਮੇਰੇ ਕੋਲ ਵਿਹਲ ਹੈਗਾ ਤਾਂ ਹੁਣ ਮੈਨੂੰ ਸ਼ਾਂਤ ਹੋ ਗਿਆ। ਹੁਣ ਹੁਣ ਜਿਹੜਾ ਮੇਰਾ ਕੰਮ ਰਹਿ ਗਿਆ ਟੈਲੀਫੋਨ ਪਰ ਰਹਿ ਗਿਆ ਬਸ। ਜਿੰਨਾ ਵੀ ਹੁਣ ਮੇਰਾ ਕੰਮ ਰਹਿ ਗਿਆ ਨਾ ਪੂਰਾ ਟੈਲੀਫੋਨ ਪਰ ਰਹਿ ਗਿਆ, ਅਤੇ ਸਾਰਾ ਟੈਲੀਫੋਨ ਦੇ ਥਰੂ ਹੋ ਜਾਣਾ। ਜੇ ਇੱਟ ਮੰਗਵਾਉਣੀ ਟੈਲੀਫੋਨ ਮਾਨੇ, ਰੇਤਾ ਸਰਬਜੀਤ ਨੇ ਲੈ ਆਉਣਾ, ਸੀਮੈਂਟ ਉਹਨੇ ਆ ਜਾਣਾ, ਬਸ ਦਰਵਾਜ਼ੇ ਉਹ ਆਪਣੇ ਬੰਦੇ ਨੇ ਆ ਜਾਣਾ, ਸਾਰਾ ਬਸ ਹੁਣ ਟੈਲੀਫੋਨ ਦਾ ਕੰਮ ਰਹਿ ਗਿਆ। ਮੇਰੀ ਨੱਠ ਭੱਜ ਹੁਣ ਖਤਮ ਹੋ ਗਈ ਸਾਰੀ। ਲਓ ਜੀ, ਇਹ ਸਾਡੇ ਇੱਟ ਲਾਤੀ ਇਹਨਾਂ ਨੇ। ਇਹ ਜਾ ਕੇ ਨਾ ਉੱਪਰ ਜਾ ਕੇ ਇਹ ਕੰਧ ਇਹਦੇ ਨਾਲ ਮਿਲ ਜਾਣੀ, ਫਿਰ ਇਹ ਸਾਡੀ ਨੌ ਇੰਚੀ ਕੰਧ ਹੋ ਜੂਗੀ। ਸਾਡੀ ਪਹਿਲਾਂ ਚਾਰ ਇੰਚੀ ਹੋਈ ਹੋਈ ਤੀ, ਅਤੇ ਇੱਥੇ ਅਸੀਂ ਨੂੰ ਪੱਟ ਕੇ ਆਪਣੀ ਉਹ ਕਰਕੇ ਇਹਦੇ ਨਾਲ ਮਿਲਾਤੀ ਫਿਰ, ਯਾਨੀ ਕਿ ਇਹਦਾ ਉੱਪਰ ਜਾ ਕੇ ਇਹਦੇ ਨਾਲ ਆਪਣੇ ਨਾਲ ਮਿਲਾ ਦੇਣੀ। ਫਿਰ ਇਹ ਮਿਲਾਉਣੀ ਵੀ ਨਹੀਂ ਹੈਗੀ, ਜਿੱਦਾਂ ਵੀ ਸਾਈਡ ਰੱਖਾਂਗੇ ਆਪਣੀ ਐਂ ਤਾਂ ਜਾਣੀ ਵਜਨ ਥੋੜ੍ਹਾ ਲੈਂਟਰ ਦਾ ਪਾ ਦਾਂਗੇ ਉਹਦੇ ਉੱਪਰ। ਤੇ ਦੂਜੀ ਦੂਜੀ ਇੱਟ ਲੱਗੀ ਭੱਠੇ ਵਾਲੀ ਇੱਟ ਪਿੱਛੇ ਸਾਰੀ ਇਹ, ਇਹਦੇ ਮੂਹਰੇ ਅਸੀਂ ਆਪਣੀ ਲਾਤੀ, ਥੋੜ੍ਹਾ ਜਿਹਾ ਗੈਪ ਰੱਖ ਲਿਆ ਵਿੱਚ ਵੀ ਇਹ ਜਿਹੜੀ ਆਹ ਉਹਦੀ ਗਰਮੀ ਉੱਧਰ ਰਹੇ, ਇਹਦੀ ਗਰਮੀ ਇੱਧਰ ਰਹੇ। ਮੈਂ ਪੂਰਾ ਜਿੰਨਾ ਵੀ ਹੁਣ ਤੁਹਾਨੂੰ ਮੈਂ ਦੂਰ ਤੱਕ ਖੜ੍ਹ ਕੇ ਦਿਖਾ ਦਿੰਦਾ, ਲੈਵਲ ਦਿਖਾ ਦਿੰਦਾ ਸਾਰਾ, ਕਿ ਜਿਹੜੀ ਇਹ ਵੀਡੀਓ ਮੈਂ ਲਾਈਵ ਵੀਡੀਓ ਬਣਾਉਂਦਾ, ਮੇਰਾ ਨਾ ਆਰਕੀਟੈਕਚਰ ਨੇ ਦੇਖਣੀ ਹੁੰਦੀ ਸਾਰੀ, ਪੂਰੀ ਗੌਰ ਨਾਲ ਦੇਖਦਾ। ਉਹ ਕਹਿੰਦਾ ਸ਼ਾਮ ਨੂੰ ਇੱਕ ਲਾਈਵ ਵੀਡੀਓ ਜ਼ਰੂਰ ਪਾ ਦੇ ਕਰ ਉੱਥੇ ਤੇ ਜਿੰਨੀ ਵੀ ਹੈ। ਮੈਂ ਫਿਰ ਸਾਰਾ ਇੱਕ ਇੱਕ ਚੀਜ਼ ਦਿਖਾ ਦਿੰਦਾ ਵੀ ਕਿਆ ਕਿਆ ਕੁਛ ਹੋ ਗਿਆ ਅੱਜ ਇੱਥੇ, ਕਿਆ ਕੁਛ ਨਹੀਂ ਹੋਇਆ ਹੈਗਾ। ਐ ਸਾਡੇ ਕੰਧ ਚੱਕ ਤੇ ਕੱਲ੍ਹ ਸ਼ਾਮ ਨੂੰ ਸਾਡੇ ਦਰਵਾਜ਼ੇ ਆ ਜਾਣੇ ਇੱਥੇ। ਕੱਲ੍ਹ ਇੱਕ ਵਾਰੀ ਵੀਰ ਨੂੰ ਬੁਲਾਉਣਾ ਵੀ ਹੈ। ਆਹ ਵੀਰੇ ਕਈਆਂ ਦੇ ਮੈਨੂੰ ਟੈਲੀਫੋਨ ਮੈਸੇਜ ਵੀ ਆਏ ਤੇ ਵੀ ਕਹਿੰਦੇ ਜਿਹੜਾ ਪਾਇਪ ਨਾ ਬਾਹਰ ਕਰਵਾ ਦੇ, ਠੀਕ ਹੈ। ਫਿਰ ਮੇਰੀ ਪਲੰਬਰ ਨਾਲ ਗੱਲ ਹੋਈ, ਕਹਿੰਦਾ ਬਾਈ ਮੈਂ ਚੌਦਾਂ ਸਾਲ ਹੋ ਗਏ, ਅੱਜ ਤੱਕ ਕਿਸੇ ਦੀ ਕੰਪਲੇਂਟ ਨਹੀਂ ਆਈ ਹੈਗੀ ਜਿਹੜੇ ਮੈਂ ਆਹ ਤੁਸੀਂ ਪਾਏ ਆ। ਕਹਿੰਦਾ ਸਭ ਤੋਂ ਬੈਸਟ ਕੁਆਲਿਟੀ ਦੇ ਪਾਏ ਤੁਸੀਂ ਇਹ, ਉਹ ਨਹੀਂ ਹੈਗੇ, ਕਹਿੰਦਾ ਟੁੱਟਦੇ ਨਹੀਂ ਹੈਗੇ, ਮੁੱਚ ਜ਼ਰੂਰ ਜਾਣਗੇ ਇਹ, ਕਹਿੰਦਾ ਟੁੱਟਦੇ ਨਹੀਂ ਹੈਗੇ ਇਹ। ਵੀ ਜਿੱਦਾਂ ਨਾ ਵੀ ਤੁਸੀਂ ਕਹਿੰਦੇ ਵੀ ਟੁੱਟ ਜਾਂਦੇ ਫਲਾਣਾ ਹੋਵੇ ਧਮਕਾਣਾ ਹੋਵੇ, ਪਰ ਟੁੱਟਦੇ ਨਹੀਂ ਹੈਗੇ ਇਹ, ਮੁੱਚ ਜਾਂਦੇ। ਕਹਿੰਦਾ ਵੀਰੇ ਟੈਨਸ਼ਨ ਨਾ ਲੈ ਤੂੰ, ਜੇ ਹੋ ਗਿਆ ਕਹਿੰਦਾ ਲਾਈਫ ਟਾਈਮ ਦੀ ਗਾਰੰਟੀ ਕਹਿੰਦਾ ਮੇਰੇ ਵੱਲ ਤੇ ਇਹਨਾਂ ਦੀ। ਉਹਨੇ ਐਂ ਕਿਹਾ ਮੈਨੂੰ, ਜੇ ਕੁਛ ਹੋ ਗਿਆ ਕਹਿੰਦਾ ਮੈਂ ਤੇਰੇ ਕੋਲ ਫ੍ਰੀ 'ਚ ਕੰਮ ਕਰਕੇ ਜਾਊਂ, ਜੇ ਕੁਛ ਹੋਰ ਕੋਈ ਗੱਲਬਾਤ ਹੋਈ ਕੋਈ ਵੀ।
ਫਿਰ ਤਾਂ ਐਡੀ ਬੜੀ ਕੋਈ ਗੱਲ ਨਹੀਂ ਹੈਗੀ। ਇਹਦਾ ਜੇ ਜੋ ਹੋਇਆ ਕੋਈ ਪ੍ਰੋਬਲਮ, ਜੇ ਪੈਪ ਨਾ ਬਾਹਰ ਕੱਢ ਕੇ ਥੋੜ੍ਹਾ ਜਿਹਾ ਬਾਹਰ ਪਾ ਸਕਦੇ ਹਾਂ, ਪਰ ਉਹ ਬਾਅਦ ਦੀਆਂ ਗੱਲਾਂ ਕਿਤੇ। ਪਰ ਆਪਾਂ ਆਪਣੇ ਵੱਲ ਤਾਂ ਪੂਰਾ ਇੱਕ ਇੱਕ ਚੀਜ਼ ਦਾ ਖਿਆਲ ਰੱਖਿਆ ਗਿਆ, ਸਾਰੀ ਚੀਜ਼ ਦਾ। ਅਤੇ ਇਹਦੇ ਪਰ ਇੱਕ ਹੋਰ ਪੈਂਦੀ ਹੁੰਦੀ ਲੇਅਰ, ਉਹ ਪਵਾਈ ਨਹੀਂ ਹੈਗੀ ਆਪਾਂ ਨੇ, ਜਿਹੜੀ ਕਿ ਇਹ ਆਹੀ ਹੋ ਗਿਆ। ਇਹਦੇ ਨਾਲ ਹੁਣ ਸਾਰਾ ਕਨੈਕਸ਼ਨ ਟੁੱਟ ਗਿਆ ਥੱਲੇ ਦਾ। ਜਿਹਦੇ ਆਪਾਂ ਨੇ ਪਾਇਆ ਨੌ ਇੰਚ ਦੀ ਪਵਾਤਾ ਆਪਾਂ ਨੇ। ਇਹ ਮਿਸਤਰੀ ਆਮ ਕਿੰਨਾ ਪਾਉਂਦੇ? ਚਾਰ ਇੰਚੀ ਦਾ ਪਾਉਂਦਾ ਵੀ ਇਹ
ਛੇ ਇੰਚ ਭਰ ਦਿੰਦੇ ਜੀ ਭਰਾਈ।
ਹੈਂ, ਛੇ ਇੰਚ ਕਰਦੇ, ਆਪਣਾ ਹੈਗਾ ਨੌ ਇੰਚੀ ਇਹ।
ਤਿੰਨ ਇੰਚ ਵਧਾ ਤਾ।
ਹਾਂ, ਅਸੀਂ ਤਿੰਨ ਇੰਚ ਵਧਾ ਦਿੱਤਾ ਇਹ।
ਫੁੱਲ ਮਜ਼ਬੂਤੀ ਕਰ ਲੋੜ ਨਹੀਂ ਹੁਣ।
ਇਹਦੇ ਪੀ ਵੀ ਸੀ ਕਿਆ ਕਿਹੜੀ ਪਾਉਂਦੇ, ਕਿਆ ਪਾਉਂਦੇ ਹੁੰਦੇ ਉਹ ਜਿਹੜੀ ਇੱਕ ਹੋਰ ਪਾਉਂਦੇ ਨੇ ਮੋਟੀ ਜਿਹੀ ਬਜਰੀ ਵਾਲੀ, ਡੀ ਬੀ ਸੀ।
ਕਿਆ ਜੀ? ਡੀਪੀਸੀ ਹੁੰਦੀ, ਉਹਦੀ ਲੋੜ ਨਹੀਂ ਹੁਣ।
ਹੁਣ ਉਹ ਕਹਿੰਦਾ ਇਹਦੀ ਫਿਰ ਇਹਦੇ ਵਿੱਚ ਨਾ ਹੁਣ ਡੀ ਪੀ ਸੀ ਦੀ ਲੋੜ ਨਹੀਂ ਹੈਗੀ ਪਾਉਣ ਦੀ। ਫਿਰ ਬਹੁਤ ਸਾਰੀ ਸਫਾਈ ਸਫੂਈ ਕਰ ਲਈ ਸਾਰੀ ਅਸੀਂ ਇੱਥੇ, ਆਹ ਜਿੰਨਾ ਵੀ ਤੁਹਾਨੂੰ ਸਾਰਾ ਦਿਖਾ ਦਿੰਦੇ ਇੱਥੇ ਤੇ। ਮੈਂ ਅੱਜ ਸਾਰੇ ਬੰਦਿਆਂ ਨੂੰ ਖੁਸ਼ ਕਰ ਦੇਣਾ। ਇਹਨਾਂ ਨੂੰ ਮੈਂ ਕਿਹਾ ਸੀ ਭਾਈ ਜਦੋਂ ਆਪਾਂ ਪੈ ਜਾਊਗਾ ਸਾਰਾ ਆਹ ਜਿੰਨਾ ਵੀ ਆ ਸਿਰੇ ਤੋਂ ਲੈ ਕੇ ਸਿਰੇ ਤੱਕ, ਵੀ ਤੁਹਾਨੂੰ ਆਪਾਂ ਪਾਰਟੀ ਕਰਾਂਗੇ ਭਾਈ। ਮੈਂ ਵਧੀਆ ਰਾਤ ਵੀ ਕੀਤੀ ਹੈ ਰਾਤ, ਪਰ ਸਾਨੂੰ ਰਾਤ ਦੇ ਅੱਠ ਵੱਜ ਗਏ ਤੇ ਕੰਮ ਕਰਦਿਆਂ ਨੂੰ। ਤੇ ਤੁਸੀਂ ਮੇਰਾ ਕੱਲ੍ਹ ਵਾਲਾ ਬਲੌਗ ਦੇਖਿਆ ਹੋਵੇ ਸਾਰਿਆਂ ਨੇ, ਤੇ ਬੰਦੇ ਸਾਰੇ ਖੁਸ਼ ਕਰ ਦਿੱਤੇ ਆਪਾਂ ਨੇ। ਲਾਖਾਪਤੀ ਆਧੀ ਦਿਹਾੜੀ ਹੈ, ठीक है।
हाँ जी हाँ।
कितने बन गई आधी दिहाड़ी?
हैं
कितने बन गए आधी दिहाड़ी?
अपना ठेकेदार दे देंगे ना।
हैं हैं
पाँच सौ रुपये दस तो पाँच सौ रुपये दस ढाई सौ रुपया बनता है।
हैं ढाई सौ बनता है,
हाँ जी, नहीं तो अपना देखते मेरे ग्यारह बजे ठेका हुआ है।
ग्यारह बजे लगेगा, चल ढाई सौ दे देंगे।
ढाई तो आप बढ़ देना, आप देगा बढ़ देगा तो हम ना हमारा कुछ ना मिलेगा।
यहाँ से वाला वीडियो बन रहल छै।
वीडियो बन रहा है ना, ग्यारह बजे से लगा था।
हाँ हाँ अच्छी है, देना तीन सौ रुपया दे देना।
हम्म हाँ, बंदे आठ बजे आ जाते थे।
हाँ तो मैं भी आ जाएंगे ना कल से।
हाँ हाँ, कल से आ जाएंगे, कल से देखेंगे फिर।
हाँ जी,
आज आज तुम काम फ्री किया, आज पैसे लेना है?
नहीं कल से आ जाएंगे आठ बजे।
ਠੀਕ ਹੈ ਠੀਕ ਹੈ, ਆ ਜੀ ਆ ਜੀ, ਕੋਈ ਗੱਲ ਨਹੀਂ। ਦਿਹਾੜੀਆਂ ਲਾ ਤੇਰੀਆਂ, ਮੈਨੂੰ ਤਾਂ ਕੰਮ ਚਾਹੀਦਾ, ਬੰਦੇ ਭਾਵੇਂ ਦੋ ਹੋਰ ਸੱਦ ਲਓ।
पहले मालूम रहता तो मैं आ जाते।
ਮੈਂ ਤਾਂ ਕੱਲ੍ਹ ਨੂੰ ਸਾਰਾ ਸਫਾਈ ਕਰਾਉਣਾ ਇੱਥੇ, ਤਸਲਾ ਚੱਲੇ ਇੱਥੇ ਕੱਲ੍ਹ ਨੂੰ, ਇਹ ਬੰਦਿਆਂ ਨਾਲੇ ਕੰਮ ਹੋਣਾ।
मंडे आओ चाहिए, मंडे आओ चाहिए।
ਹਾਂ ਹੈਂ ਹਾਂ, ਤੈਨੂੰ ਮੈਨੂੰ ਫੋਨ ਕਰ ਲਈ ਫਿਰ ਵੀ ਇੱਕ ਵਾਰੀ, ਨੰਬਰ ਲੈ ਜੀ ਮੇਰਾ ਤੂੰ, ਠੀਕ ਹੈ।
हाँ नंबर दे देना, हमारा नंबर तो अपना होगा,
ਹਾਂ, ਬਾਕੀ ਸ਼ੇਰ ਤਾਂ ਮੇਰੇ ਕੋਲ ਹੈਗਾ ਜੀ ਇੱਧਰ, ਇਹ ਚੌਵੀ ਘੰਟੇ ਡਿਊਟੀ ਵਾਲਾ ਇਹ।
हमारा नंबर तो होगा अपना पास।
ਹਾਂ ਹਾਂ, ਤੁਹਾਡਾ ਨੰਬਰ ਹੈ। ਬਾਕੀ ਮੈਂ ਮਿਸਤਰੀ ਨਾਲ ਮਾੜੀ ਸਲਾਹ ਕਰ ਲੂੰਗਾ, ਉਹ ਜੈਸੇ ਬਤਾ ਦੇਗਾ ਵੀ ਬੰਦੇ ਲੋੜ ਹੈ ਜਾਂ ਨਹੀਂ ਹੈਗੀ ਲੋੜ, ਫਿਰ ਤੁਹਾਨੂੰ ਦੱਸ ਦੂੰਗਾ ਸਾਰਾ ਕੁਝ ਮੈਂ।
ठीक है।
ਹਾਂ ਲੈ ਹੁਣ ਆਪਾਂ ਇੱਧਰ ਨੂੰ ਵੀ ਦਿਖਾ ਦਈਏ। ਕੱਲ੍ਹ ਨੂੰ ਇੱਥੇ ਜਿਹੜੀ ਆਹ ਦੀ ਇੱਥੇ ਨਾ ਗੱਡੀ ਖੜਾਉਣ ਜਿਹੜੀ ਉਹਦੀ ਪੌੜੀ ਬਣਾਉਣੀ ਆ ਉੱਥੇ, ਉਹ ਸਾਹਮਣੇ ਉੱਥੇ ਦਰਵਾਜ਼ਾ ਦੇਖਣਾ ਵੀ ਕਿੱਥੇ ਰੱਖਣਾ ਉਹਦਾ। ਕੱਲ੍ਹ ਨੂੰ ਫਿਰ ਸਾਰੀ ਨੀਂਹ ਰੱਖੀ ਜਾਣੀ ਦਰਵਾਜ਼ੇ ਦੀ ਵੀ ਫਿਰ। ਤੇ ਉਹ ਦੇਖੋ ਹੁਣ ਇੱਟ ਕੱਟੀ ਜਾ ਰਹੀ, ਦੇਖੋ। ਮਹਿਕ ਦੱਸੀ ਕਿੱਦਾਂ ਕੱਟਣੀ ਮਾੜੀ ਜੀ, ਮੈਂ ਕਿਹਾ ਦੱਸੀ ਮਹਿਕ ਨੂੰ ਪਤਾ ਮਾੜੇ।
ਭੁੱਲ ਗਏ ਤੂੰ?
ਹਾਂ,
ਸੌਣਾ ਕੱਟਣਾ ਸੌਣਾ।
ਜਿੰਨੀ ਕੱਟਣੀ ਹੈ ਬਸ ਇੱਦਾਂ।
ਆਇਓ ਪੱਟ ਰਿਹਾ ਤੇ ਆਇਓ ਪੱਟ ਰਿਹਾ ਤੇ।
ਹਾਂ ਬਸ ਜਿੰਨੀ ਦਾ ਕੱਟਣੀ ਆ ਸਿੱਧੀ ਰੱਖ ਕੇ ਅੱਗੇ ਨੂੰ ਵਧਣਾ, ਖੜੀ ਜੇ ਖੜਮੀ ਨਹੀਂ ਰੱਖਣੀ, ਸਿੱਧੀ ਰੱਖਣੀ ਆ। ਜ਼ੋਰ ਜ਼ੋਰ ਜ਼ਿਆਦਾ ਨਹੀਂ ਲਾਉਣਾ ਹੈਗਾ। ਇੱਦਾਂ ਨਹੀਂ ਫਿਰ ਗਲਤ ਕਰ ਲੈਂਦਾ। ਚੱਲ ਕੋਈ ਗੱਲ ਨਹੀਂ, ਸਿੱਖ ਜੂਗਾ ਹੌਲੀ ਹੌਲੀ। ਹਾਂ, ਇੱਕ ਨਾ ਹੱਥ ਜ਼ਰੂਰ ਬਚਾਉਣਾ ਤੇ ਜਿੱਦਾਂ ਕਰਦਾ ਹੱਥ ਉੱਤੇ ਬਣਾ ਕਰਾ ਲਈ, ਹੱਥ ਜਦੇ ਦੇੜ ਕੇ ਰੱਖ ਦੇਣੇ ਨੇ, ਤੈਨੂੰ ਮੈਂ ਦੱਸ ਦੇਵਾਂ।
ਇੱਕ ਫੱਟਾ ਸਲੇਬ ਹੀ ਰੱਖ ਲੈਂਦੇ ਉਰੇ।
ਹਾਂ, ਉਹ ਰੱਖ ਲੈ ਜਿਹੜੀ ਇੱਟ ਕੱਟਣ ਬਰਾਬਰ ਰੱਖਣਾ।
ਬਰਾਬਰ ਰੱਖ ਲਓ।
ਹੁਣ ਆ ਤਾਂ ਹਿੱਲੀ ਜਾਂਦਾ, ਇਹਨਾਂ ਕੋਈ ਜੁਗਾੜ ਜਿਹਾ ਬਣਾ ਦੇਣਾ ਤਾਂ ਸਾਰਾ ਇਹ। ਹਾਂ ਹਾਂ ਹਾਂ
ਵੋਲਟੇਜ ਅੱਸੀ ਜਾਣ ਨੂੰ।
ਲੈ ਵੀ ਇੱਕ ਵਾਰੀ ਆਪਾਂ ਸਾਹਮਣੇ ਤੋਂ ਦਿਖਾ ਦਿੰਦੇ ਹਾਂ। ਟਰਾਲੀ ਆਪਾਂ ਨੇ ਬਾਹਰ ਖੜਾ ਦਿੱਤੀ ਤੀ ਜੈਕ ਵਾਲੀ, ਧੀਰੇ ਵਾਲੀ, ਜਿਹਦੇ ਵਿੱਚ ਤੇ ਸਾਰਾ ਆਪਾਂ ਨੇ ਇੱਥੇ ਤੇ ਕੂੜਾ ਕੜਾ ਚੱਕਿਆ। ਆ ਆ ਪੂਰੀ ਕੰਧ ਹੋ ਗਈ ਆਪਣੀ, ਹੁਣ ਸਾਰਾ ਦਿਖਾ ਦਿੱਤਾ ਸਾਨੂੰ ਇੱਧਰ ਤੇ। ਆ ਅੱਜ ਦੀ ਲਾਈਵ ਵੀਡੀਓ ਦੇ ਵਿੱਚ ਇੱਟ ਆਪਣੀ ਆ ਗਈ ਸੀ। ਉਹ ਤੁਸੀਂ ਨਾ ਜਿਹੜਾ mahal vlog ਹੈ, ਇੱਟ ਕਿੱਦਾਂ ਸਾਡੇ ਅੰਦਰ ਬੜੀ ਇਹ ਇਹ ਸਾਨੂੰ ਉਹ ਉਹਦੇ ਵਿੱਚ ਦੇਖਿਓ ਤੁਸੀਂ, ਬਹੁਤ ਔਖੀ। ਮੇਰਾ ਨਾ ਦਿਲ ਧੱਕ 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 ਕਰਦਾ ਜਦੋਂ ਅੰਦਰ ਬੜੀ ਇੱਟ ਇਹ। ਮੈਂ ਕਿਹਾ ਵੀ ਕਿਤੇ ਆਹ ਨਾ ਟੁੱਟ ਜਾਵੇ, ਇਹ ਵਜਨ ਬਹੁਤ ਇਹਦੇ ਵਿੱਚ। ਕਿੱਦਾਂ ਉਹਨੇ ਕਪੈਨ ਨਾਲ ਉੱਪਰ ਦੇ ਜੈਕ ਨਾਲ ਲਾਈ ਇਹ, ਉਹ ਤੁਸੀਂ ਬਲੌਗ ਦੇਖਿਓ ਫਿਰ ਸਾਰਾ ਉਹ। ਆ ਵੀ ਕੱਲ੍ਹ ਨੂੰ ਆਪਾਂ ਨੇ ਇੱਥੇ ਤੇ ਆਹ ਸਾਰਾ ਚੁਕਾ ਦੇਣਾ, ਇੱਥੇ ਤੇ ਆ ਵੀ ਗੰਦ ਮੰਦ ਜਿਹਾ ਨਾ ਸਾਰਾ ਸਰੀਆ ਸੁਰੀਆ ਕਢਵਾ ਦੇਣਾ ਇੱਥੇ ਤੇ, ਆ ਵੀ ਪੂਰਾ ਸਾਫ਼ ਕਰਵਾ ਦੇਣਾ। ਅਗਲੇ ਅਗਲੀ ਜਗ੍ਹਾ ਨਾ ਸਾਰੀ ਸਾਫ਼ ਲੱਗ ਸਾਫ਼ ਕਰਾ ਦੇਣੀ ਵੀ ਦੇਖਣ ਨੂੰ ਇੱਥੇ ਸਾਰੀ ਚੀਜ਼ ਵਧੀਆ ਲੱਗੇ ਫਿਰ ਆਪਣੇ ਕੋਲ। ਜਿਹੜਾ ਕੱਲ੍ਹ ਨੂੰ ਸ਼ਾਮ ਨੂੰ ਆਪਾਂ ਲਾਈਵ ਪਾਵਾਂਗੇ, ਫਿਰ ਤੁਸੀਂ ਦੇਖੋ ਆਹ ਅੱਜ ਸਾਰਾ ਆਹ ਸਾਰਾ ਸਾਫ਼ ਕਰਾ ਦਿੱਤਾ ਇੱਥੇ ਤੇ।
ਆਹ ਏਰੀਆ ਦੇਖਣਾ ਸਾਫ ਹੋ ਗਿਆ।
ਬਹੁਤ ਇੱਥੇ ਪਿਆ ਦਾ ਬਜਰੀ ਬੁਜਰੀ ਸਾਰੀ ਚੁਕਾਤੀ ਆਪਾਂ ਨੇ ਇੱਥੇ ਤੇ। ਹੂੰ
ਇਹ ਵੀ ਡਰਮ ਪਿੱਛੇ ਲਾ ਲਿਆ ਡਰਮ।
ਹੈਂ ਹਾਂ, ਡਰਮ ਨਾ ਇਹ ਕੱਲ੍ਹ ਨੂੰ ਖਾਲੀ ਕਰਕੇ ਉਹ ਸਾਈਡ 'ਤੇ ਕਰਵਾ ਦੀ ਪਿੱਛੇ, ਠੀਕ ਹੈ। ਹੁਣ ਗੱਬੇ 'ਚ ਪਏ, ਫਿਰ ਹੋਰ ਜਗ੍ਹਾ 'ਚ ਖੁੱਲੀ, ਫਿਰ ਇਹਨਾਂ ਨੂੰ ਇੱਥੇ ਤੇ ਆਉਣਾ ਸਿੱਧਾ ਹੋ ਜਾਊਗਾ ਇੱਥੇ ਤੇ। ਹਾਂ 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 ਇਹ ਕਰ ਲਾਂਗੇ ਸਾਰਾ ਕੁਝ।
ਉਰੇ ਬਜਾ ਕੇ ਆਪਾਂ ਹੀਟਰ ਖਾ ਲਾਂਗੇ।
ਲਓ ਜੀ, ਆਪਾਂ ਨੇ ਤੁਹਾਨੂੰ ਸਾਰਾ ਅੱਜ ਦਾ ਲਾਈਵ ਦਿਖਾਤਾ, ਠੀਕ ਹੈ ਜੀ। ਆਹ ਕੁਛ ਹੁਣ ਬਾਕੀ ਕੱਲ੍ਹ ਸ਼ਾਮ ਨੂੰ ਮੋਟਰ ਪਰ ਕੱਲ੍ਹ ਨੂੰ ਸਵੇਰੇ ਸੁਬਾਹ ਲਾਈਵ ਆਊਗਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਲਾਈਵ ਦੇਖਣ ਵਾਸਤੇ ਜੀ। ਆਪਾਂ ਦੂਰ ਤੋਂ ਇੱਕ ਨਾ ਦਿਖਾ ਦੇ ਇੱਕ ਵਾਰੀ ਉਚਾਈ ਤੇ ਉੱਚੇ ਉੱਚੇ ਪਾਸੇ ਦਿਖਾ ਦੇ, ਇੱਥੇ ਚੜ੍ਹ ਕੇ ਲਾਈਵ ਆ ਨਾ, ਉੱਚਾ ਚੜ੍ਹ ਕੇ ਦਿਖਾ ਦਿੰਦਾ। ਲਓ ਬਾਈ, ਇੱਥੇ ਤੇ ਦਿਖਾ ਦਿੰਦੇ ਇੱਕ ਵਾਰੀ ਉੱਚੇ ਤੇ। ਲਓ ਵੀ ਆਪਣਾ ਇੱਥੇ ਤੇ ਆਹ ਪੂਰਾ ਦਿਖਦਾ। ਲਓ ਜੀ, ਆਪਾਂ ਲਾਈਵ ਹੁਣ ਬੰਦ ਕਰਦੇ ਹਾਂ। ਧੰਨਵਾਦ ਜੀ।